ਕੁੱਲੂ ਤੋਂ ਬਾਅਦ ਇਸ ਪਿੰਡ ਦਾ ਦੁਸਹਿਰਾ ਹੈ ਜਿਹੜਾ ਉਹ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ।
ਇੱਥੇ ਨਾ ਜੋ ਵੀ ਦੁਸਹਿਰੇ ਦਾ ਜੋ ਇਕੱਠ ਆ ਜਾਂ ਜੋ ਦੁਸਹਿਰੇ ਦਾ ਜੋ ਹੈਗਾ, ਉਹ ਦੁਸਹਿਰੇ ਤੋਂ ਅਗਲੇ ਦਿਨ, ਮਤਲਬ ਇਕਾਦਸ਼ੀ ਵਾਲੇ ਦਿਨ ਇੱਥੇ ਕਰਿਆ ਜਾਂਦਾ, ਭਰਦਾ ਹੈਗਾ। ਤੇ ਉਹਨਾਂ ਨੇ ਮੈਨੂੰ ਦੱਸਿਆ, ਮੈਂ ਬੜਾ ਹੈਰਾਨ ਹੋਇਆ। ਉਹ ਕਹਿੰਦੇ ਵੀ ਅਸੀਂ ਨਾ ਇੱਥੋਂ ਰਾਜਸਥਾਨ ਤੋਂ, ਜੈਪੁਰ ਤੋਂ ਤੁਹਾਡੇ ਪਿੰਡ ਚਨਾਰਥਲ ਦੇ ਵਿੱਚ ਦੁਸਹਿਰਾ ਦੇਖਣ ਜਾਂਦੇ ਹੁੰਦੇ ਸੀ, ਪਰ ਮੈਨੂੰ ਲੱਗਦਾ ਉਹ 100 ਸਾਲ ਪੁਰਾਣੀ ਗੱਲ ਕਰਦੇ ਹੁੰਦੇ ਸੀ। ਇਹ ਬੜੀ ਪੁਰਾਣੀ ਰੀਤ ਚੱਲੀ ਆ ਰਹੀ ਆ, ਤਕਰੀਬਨ 168ਵਾਂ ਮੇ ਵੀ ਸ਼ਾਇਦ 168ਵਾਂ ਦੁਸਹਿਰਾ ਮੇਲਾ ਜੋ ਭਰ ਰਿਹਾ ਹੁਣ ਇਸ ਵਾਰ ਇੱਥੇ। ਸਾਨੂੰ ਮਾਣ ਵਾਲੀ ਵੀ ਗੱਲ ਆ ਕਿ ਕੁੱਲੂ ਤੋਂ ਬਾਅਦ ਦੂਜਾ ਦੁਸਹਿਰਾ ਇੱਥੇ ਭਰਨਾ ਸ਼ੁਰੂ ਹੋਇਆ ਪਿੰਡ chanarthal kalan ਦੇ ਵਿੱਚ। ਬੜੇ ਵਿਦਵਾਨ ਪੰਡਤ ਸਾਹਿਬਾਨ ਰਹੇ ਨੇ ਇੱਥੇ, ਉਹਨਾਂ ਨੇ ਫਿਰ ਮਸ਼ਵਰਾ ਦਿੱਤਾ ਵੀ ਆਪਣਾ ਜਿਹੜਾ ਪੁਰਾਣਾ ਪਿੰਡ ਸੀ ਸਾਰਾ ਵੀ ਉਹ ਆਪਣੇ ਹਰਿਦੁਆਰ ਜਾਂਦੇ ਹੁੰਦੇ ਸੀਗੇ। ਇਹ ਔਨ ਰਿਕਾਰਡ ਦਰਜ ਨੇ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਨਾ, ਇਹ ਰਿਕਾਰਡਡ ਗੱਲਾਂ ਨੇ, ਮਤਲਬ ਮੈਂ ਕੋਈ ਇਹ ਨਹੀਂ ਵੀ ਇੱਧਰੋਂ ਉੱਧਰੋਂ ਪਤਾ ਕਰਕੇ, ਮੈਂ ਸਾਰਾ ਰਿਕਾਰਡ ਉੱਥੇ ਅੱਜ ਵੀ ਲਿਖਿਆ ਪਿਆ। ਕੁੱਲੂ ਜਾਣ ਤੇ ਵਾਸਤੇ ਜਿਹੜੇ ਸਾਡੇ ਵਿਦਵਾਨ ਪੰਡਤ ਲੋਕ ਸੀ, ਉਹ ਨਾ ਤਕਰੀਬਨ 2-2.5 ਮਹੀਨੇ ਪਹਿਲਾਂ ਇੱਥੋਂ ਆਪਣੇ ਸਾਜੋ ਸਮਾਨ ਬੰਨ੍ਹ ਕੇ ਪੈਦਲ ਚੱਲ ਪੈਂਦੇ ਹੁੰਦੇ ਸੀ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਕੋਈ ਆਵਾਜਾਈ ਦੇ ਸਾਧਨ ਨਹੀਂ ਸੀ, ਤੁਰ ਕੇ ਜਾਣਾ ਪੈਂਦਾ ਸੀਗਾ।
ਤਾਂ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋਣੇ ਕਿ ਕੁੰਭਕਰਨ ਦਾ ਪੁਤਲਾ ਹੈ ਜਿਹੜਾ ਉਹ ਸੀਮਿੰਟ ਦਾ ਲਗਾਇਆ ਹੋਇਆ ਹੈ ਅਤੇ ਉਸ ਤੋਂ ਅੱਗੇ ਰਾਵਣ ਅਤੇ ਮੇਘਨਾਥ ਦੇ ਬੁੱਤ ਨੇ ਜਿਹੜੇ ਉਹ ਲੋਹੇ ਦੇ ਬਣਾ ਕੇ ਲਗਾਏ ਹੋਏ ਨੇ। ਤਾਂ ਫਤਿਹਗੜ੍ਹ ਸਾਹਿਬ ਦੇ ਪਿੰਡ chanarthal kalan ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੋਂ ਦਾ ਦੁਸਹਿਰੇ ਦਾ ਤਿਉਹਾਰ ਇਤਿਹਾਸਕ ਹੈ ਅਤੇ ਕੁੱਲੂ ਤੋਂ ਬਾਅਦ ਇਸ ਪਿੰਡ ਦਾ ਦੁਸਹਿਰਾ ਹੈ ਜਿਹੜਾ ਉਹ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਖਾਸ ਗੱਲ ਇਹ ਹੈ ਕਿ ਦੁਸਹਿਰਾ ਦਸਵੀਂ ਵਾਲੇ ਦਿਨ ਹੁੰਦਾ ਹੈ, ਲੇਕਿਨ ਇਸ ਪਿੰਡ ਦੇ ਵਿੱਚ ਦੁਸਹਿਰਾ ਹੈ ਜਿਹੜਾ ਉਹ ਇਕਾਦਸ਼ੀ ਵਾਲੇ ਦਿਨ ਮਨਾਇਆ ਜਾਂਦਾ ਹੈ। ਤਾਂ ਇਸ ਦੇ ਪਿੱਛੇ ਜਿਹੜੇ ਰੀਤੀ ਰਿਵਾਜ ਨੇ, ਜਿਹੜੀ ਪਰੰਪਰਾ ਹੈ, ਇਹ ਕਿਵੇਂ ਸ਼ੁਰੂ ਹੋਈ, ਇਹ ਸਾਰੀ ਅੱਜ ਤੁਹਾਨੂੰ ਦੱਸਾਂਗੇ। ਪ੍ਰਿਤਪਾਲ ਸਿੰਘ ਟਵਾਣਾ ਇਸ ਪਿੰਡ ਦੇ ਨਿਵਾਸੀ ਨੇ, ਜਿਨ੍ਹਾਂ ਵੱਲੋਂ ਆਪਣੀ ਕਿਤਾਬ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ। ਇਤਿਹਾਸਕ ਤੱਥਾਂ ਦੀ ਪੜਤਾਲ ਉਹਨਾਂ ਨੇ ਕੀਤੀ ਹੈ। ਹਰਿਦੁਆਰ ਜਾ ਕੇ ਉਹਨਾਂ ਨੇ ਲਿਖਤੀ ਤੱਥ ਨੇ ਜਿਹੜੇ ਉਹ ਲੱਭੇ ਨੇ, ਜਿਸ ਤੋਂ ਬਾਅਦ ਉਹਨਾਂ ਵੱਲੋਂ ਆਪਣੀ ਕਿਤਾਬ ਦੇ ਵਿੱਚ ਇਸ ਪਿੰਡ ਦਾ ਇਤਿਹਾਸ ਲਿਖਿਆ ਗਿਆ ਹੈ। ਤਾਂ ਇਹ ਵੀ ਬੜੇ ਮਾਣ ਵਾਲੀ ਗੱਲ ਹੈ ਕਿ ਹੋਰ ਸੂਬਿਆਂ ਤੋਂ ਵੀ ਇੱਥੇ ਲੋਕ ਨੇ ਜਿਹੜੇ ਉਹ ਦੁਸਹਿਰੇ ਦਾ ਤਿਉਹਾਰ ਦੇਖਣ ਆਉਂਦੇ ਸੀ। ਫਤਿਹਗੜ੍ਹ ਸਾਹਿਬ ਦੇ ਇਸ ਪਿੰਡ ਦਾ ਇਤਿਹਾਸ ਅੱਜ ਤੁਹਾਡੇ ਰੂਬਰੂ ਕਰਦੇ ਹਾਂ। ਤਾਂ ਇਸ ਪਿੰਡ ਤੋਂ ਪ੍ਰਿਤਪਾਲ ਸਿੰਘ ਟਵਾਣਾ ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਇਸ ਪਿੰਡ ਦਾ ਇਤਿਹਾਸ ਆਪਣੀ ਕਿਤਾਬ ਸਾਡਾ ਪਿੰਡ chanarthal kalan ਦੇ ਵਿੱਚ ਲਿਖਿਆ ਏ। ਤਾਂ ਇਸ ਦੁਸਹਿਰੇ ਦਾ ਇਤਿਹਾਸ ਵੀ ਉਹਨਾਂ ਵੱਲੋਂ ਬੜੀ ਖੋਜ ਪੜਤਾਲ ਕਰਕੇ ਲੱਭਿਆ ਗਿਆ ਏ। ਆਮ ਤੌਰ ਤੇ ਪਿੰਡਾਂ ਵਿੱਚ ਰੀਤਾਂ ਬਣਦੀਆਂ ਨੇ, ਲੇਕਿਨ ਉਹ ਇਤਿਹਾਸ ਦੇ ਪੰਨਿਆਂ ਵਿੱਚ ਗਵਾਚ ਜਾਂਦੀਆਂ ਨੇ। ਤਾਂ ਇਹਨਾਂ ਵੱਲੋਂ ਇਤਿਹਾਸ ਸਾਂਭਣ ਦਾ ਵੀ ਉਪਰਾਲਾ ਕੀਤਾ ਗਿਆ ਏ। ਹਰਿਦੁਆਰ ਜਾ ਕੇ ਇਹਨਾਂ ਨੇ ਉੱਥੋਂ ਤੱਥ ਨੇ ਜਿਹੜੇ ਉਹ ਲੱਭੇ ਨੇ। ਤਾਂ ਗੱਲਬਾਤ ਕਰਦੇ ਹਾਂ। ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਟਿਵਾਣਾ ਸਾਹਿਬ ਜੀ।
ਧੰਨਵਾਦ ਜੀ।
ਤੁਹਾਡੇ ਪਿੰਡ ਦਾ ਦੁਸਹਿਰਾ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਹ ਦੁਸਹਿਰਾ ਆਮ ਦੁਸਹਿਰੇ ਤੋਂ ਇੱਕ ਦਿਨ ਬਾਅਦ ਮਨਾਇਆ ਜਾਂਦਾ ਹੈ। ਇਹਦਾ ਕੀ ਇਤਿਹਾਸ ਆ, ਕਿਵੇਂ ਇਹ ਪਿਰਤ ਆ ਜਿਹੜੀ ਉਹ ਸ਼ੁਰੂ ਹੋਈ ਸੀ ਅਤੇ ਕਿੰਨੇ ਕੁ ਸਾਲ ਹੋ ਗਏ ਇਸ ਪਿਰਤ ਨੂੰ ਸ਼ੁਰੂ ਹੋਇਆ?
ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਹੈ ਜੀ, ਬਹੁਤ ਸ਼ੁਕਰੀਆ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੀ ਜਿਹੜੀ ਵੀ ਇੱਥੇ ਸੰਗਤ ਆ ਰਹੀ ਆ, ਸਾਰੇ ਜੋ ਦਰਸ਼ਕ ਆ ਰਹੇ ਨੇ, ਸਾਰਿਆਂ ਦਾ ਧੰਨਵਾਦ। ਤੁਹਾਨੂੰ ਜੀ ਆਇਆਂ ਆਖਦਾ। ਤੁਹਾਨੂੰ ਵੀ ਇਸ ਨਗਰ ਵੱਲੋਂ, ਸਾਡੇ ਨਗਰ chanarthal kalan ਵੱਲੋਂ ਸਾਰਿਆਂ ਨੂੰ ਜੀ ਆਇਆਂ ਆਖਦਾ। ਇਹ ਜਿਹੜੀ ਤੁਸੀਂ ਗੱਲ ਕਰੀ ਆ ਵਾ, ਇਹ ਮਤਲਬ ਜੇ chanarthal kalan ਦੀ ਜੇ ਕੋਈ ਮੁੱਢ ਦੇਖਿਆ ਜਾਵੇ ਤਾਂ ਹਰ ਕੋਈ ਇਹੀ ਗੱਲ ਕਹੇਗਾ ਵੀ ਉਹੀ ਪਿੰਡ ਆ ਨਾ ਜਿੱਥੇ ਦੁਸਹਿਰਾ ਭਰਦਾ।
ਜੀ
ਇਹ ਬੜੀ ਪੁਰਾਣੀ ਰੀਤ ਚੱਲੀ ਆ ਰਹੀ ਆ, ਤਕਰੀਬਨ 168ਵਾਂ ਮੇ ਵੀ ਸ਼ਾਇਦ 168ਵਾਂ ਦੁਸਹਿਰਾ ਮੇਲਾ ਜੋ ਭਰ ਰਿਹਾ ਹੁਣ ਇਸ ਵਾਰ ਇੱਥੇ, ਤਕਰੀਬਨ 175 ਸਾਲ ਹੋ ਚੱਲੇ ਨੇ।
ਜੀ ਜੀ
ਇਹਦੀ ਇੱਕ ਇਹ ਵੀ ਵਿਲੱਖਣਤਾ ਰਹੀ ਆ ਵੀ ਤੁਸੀਂ ਜ਼ਿਆਦਾਤਰ ਆਪਣੇ ਜਿੰਨੇ ਵੀ ਪੂਰੇ ਦੇਸ਼ ਦੇ ਵਿੱਚ ਦੁਸਹਿਰੇ ਵਾਲੇ ਦਿਨ, ਦਸਵੀਂ ਵਾਲੇ ਦਿਨ ਦੁਸਹਿਰਾ ਭਰਿਆ ਜਾਂਦਾ ਜਾਂ ਜੋ ਵੀ ਸਮਾਗਮ ਹੁੰਦੇ ਨੇ ਦੁਸਹਿਰੇ ਵਾਲੇ ਦਿਨ ਹੁੰਦੇ ਨੇ, ਪਰ ਇਸ ਨਗਰ ਦੀ chanarthal kalan ਦੀ ਇੱਕ ਵਿਲੱਖਣਤਾ ਇਹ ਵੀ ਰਹੀ ਆ ਵੀ ਇੱਥੇ ਨਾ ਜੋ ਵੀ ਦੁਸਹਿਰੇ ਦਾ ਜੋ ਇਕੱਠ ਆ ਜਾਂ ਜੋ ਦੁਸਹਿਰੇ ਦਾ ਜੋ ਹੈਗਾ, ਉਹ ਦੁਸਹਿਰੇ ਤੋਂ ਅਗਲੇ ਦਿਨ ਮਤਲਬ ਇਕਾਦਸ਼ੀ ਵਾਲੇ ਦਿਨ ਇੱਥੇ ਕਰਿਆ ਜਾਂਦਾ, ਭਰਦਾ ਹੈਗਾ।
ਜੀ। ਜੀ ਜੀ।
ਉਹਦੇ ਵਿੱਚ ਕਾਰਨ ਇਹ ਆ ਜੀ, ਕਿਉਂਕਿ ਬਚਪਨ ਤੋਂ ਮੈਨੂੰ ਵੀ ਬਹੁਤ ਉਤਸੁਕਤਾ ਜੀ ਰਹੀ ਆ ਵੀ ਇਸ ਚੀਜ਼ ਦੀ, ਵੀ ਇਸ ਚੀਜ਼ ਦਾ ਘੱਟੋ ਘੱਟ ਪਤਾ ਕਰਿਆ ਜਾਵੇ, ਪਰ ਉਹਦੇ ਲਈ ਮੈਨੂੰ ਸਮਾਂ ਵੀ ਕਾਫੀ ਲੱਗਿਆ।
ਜੀ।
ਤੇ ਮੈਨੂੰ ਤਕਰੀਬਨ 11 ਤੋਂ 12 ਸਾਲ ਦਾ ਸਮਾਂ ਲੱਗ ਗਿਆ।
ਕਿੰਨਾ ਕੁ ਸਮਾਂ ਲੱਗਿਆ ਤੁਹਾਨੂੰ? ਜੀ
ਮੈਂ ਤਕਰੀਬਨ 2010 ਦੇ ਵਿੱਚ ਸ਼ੁਰੂ ਕਰਿਆ ਸੀਗਾ ਤੇ ਮੰਨ ਲਓ ਹੁਣ 25 ਆ ਗਿਆ, ਮੈਂ 2 ਸਾਲ ਪਹਿਲਾਂ ਕਿਤਾਬ ਲਿਖ ਕੇ ਹਟਿਆ।
ਜੀ। ਜੀ।
ਤੇ ਜਦੋਂ ਮੇਰੇ ਕੋਲ ਪੂਰਾ ਪ੍ਰੂਫ ਰਿਕਾਰਡ ਦੇ ਵਿੱਚ ਆ ਗਿਆ ਮੇਰੇ ਕੋਲ ਸਾਰਾ, ਮੈਂ ਮਤਲਬ ਇਹ ਨਹੀਂ ਹੈਗਾ ਵੀ ਕੋਈ ਇੱਧਰੋਂ ਉੱਧਰੋਂ ਪਤਾ ਕਰਕੇ, ਸਿਆਣੇ ਬਜ਼ੁਰਗਾਂ ਨੂੰ ਪਤਾ ਹੁੰਦਾ ਸੀ, ਉਹਨਾਂ ਤੋਂ ਪਤਾ ਕਰਦਾ ਰਿਹਾ, ਉਹ ਅੱਗੇ ਦੱਸਦੇ ਰਹੇ।
ਜੀ।
ਉਹਨਾਂ ਨੇ ਫਿਰ ਮੈਨੂੰ, ਸਾਡੇ ਬੜੇ ਵਿਦਵਾਨ ਪੰਡਤ ਸਾਹਿਬਾਨ ਰਹੇ ਨੇ ਇੱਥੇ, ਉਹਨਾਂ ਨੇ ਫਿਰ ਮਸ਼ਵਰਾ ਦਿੱਤਾ ਵੀ ਆਪਣਾ ਜਿਹੜਾ ਪੁਰਾਣਾ ਪਿੰਡ ਸੀ ਸਾਰਾ ਵੀ ਉਹ ਆਪਣੇ ਹਰਿਦੁਆਰ ਜਾਂਦੇ ਹੁੰਦੇ ਸੀਗੇ, ਉੱਥੇ ਸਾਡੇ chanarthal kalan ਨਾਲ ਸੰਬੰਧਿਤ ਜੋ ਵੀ ਉੱਥੇ ਡਾਟਾ ਚੜਾਉਂਦੇ ਨੇ ਜਾਂ ਬਹੀ ਪਟੇ ਲਿਖਦੇ ਨੇ, ਉਹ ਪੰਡਤ ਮੂਲਾ ਰਾਮ ਜੀ ਦਾੜੀ ਵਾਲੇ ਨੇ, ਹਰਿਦੁਆਰ ਕੁਸ਼ਾ ਘਾਟ ਬਿਸ਼ੰਬਰਨਾਥ ਜੀ ਦੀ ਹਵੇਲੀ ਵਿੱਚ ਉਹਨਾਂ ਦਾ ਟਿਕਾਣਾ ਹੈਗਾ।
ਜੀ। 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 ਜੀ।
ਤੇ ਉੱਥੇ ਮੈਂ ਬਹੁਤ ਵਾਰ ਜਾ ਕੇ ਆਇਆ। ਮੈਨੂੰ ਪਹਿਲਾਂ ਪਹਿਲਾਂ ਤਾਂ ਇੰਨਾ ਨਹੀਂ ਪਤਾ ਲੱਗਿਆ, ਪਰ ਮੈਂ ਜਦੋਂ ਉਹਨਾਂ ਕੋਲ 2-3 ਚੱਕਰ ਲਾਏ ਤਾਂ ਉਹਨਾਂ ਨੂੰ ਵੀ ਲੱਗਿਆ ਵੀ ਹਾਂ ਸਾਡੇ ਜਿੱਦਾਂ ਸਾਡੇ ਬਜ਼ੁਰਗ ਉੱਥੇ ਜਾਂਦੇ ਰਹੇ ਨੇ। ਫਿਰ ਉੱਥੋਂ ਮੈਂ ਸਾਰਾ ਰਿਕਾਰਡ ਕੱਢਿਆ, ਉਹਦੇ ਲਈ ਥੋੜ੍ਹੀ ਜਿਹੀ ਮੈਨੂੰ ਮਿਹਨਤ ਆਪ ਕਰਨੀ ਪਈ, ਕਿਉਂਕਿ 2-2.5 ਸਾਲ ਦਾ ਪੁਰਾਣਾ ਰਿਕਾਰਡ ਦਾ ਹਲੇ ਤੱਕ ਵੀ ਮੌਜੂਦ ਆ ਹੈ।
ਜੀ ਜੀ ਜੀ।
ਉਸ ਤੋਂ ਪਹਿਲਾਂ ਦਾ ਵੀ ਆ, ਉਹ ਪਹਿਲਾਂ ਨਾ ਭੋਜ ਪੱਤਰਾਂ 'ਤੇ ਲਿਖਦੇ ਹੁੰਦੇ ਸੀ ਜਿਹੜੇ 250 ਸਾਲ ਪੰਡਤ ਮੂਲਾ ਰਾਮ ਜੀ ਨੇ ਇਹ ਕੰਮ ਸ਼ੁਰੂ ਕਰਿਆ ਸੀ।
ਯਾਨੀ ਕਿ 200-250 ਸਾਲ ਪੁਰਾਣਾ। ਜੀ
ਉਹ ਭੋਜ ਪੱਤਰਾਂ 'ਤੇ ਲਿਖਦੇ ਹੁੰਦੇ ਸੀ, ਪਰ ਉਹ ਸਮੇਂ ਦੇ ਹਿਸਾਬ ਨਾਲ ਉਹ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ ਜਾਂ ਉਹਨਾਂ ਦੀ ਜਿਹੜੀ ਲਿਖਾਈ ਆ ਉਹ ਸਹੀ ਨਹੀਂ ਰਹਿੰਦੀ।
ਜੀ
ਉਸ ਤੋਂ ਬਾਅਦ ਫਿਰ ਉਹ ਵਹੀ ਪਟੇ ਸ਼ੁਰੂ ਹੋ ਗਏ।
ਜੀ
ਹੁਣ chanarthal kalan ਨਾਲ ਸੰਬੰਧਿਤ ਚੌਥਾ ਵਹੀ ਪਟਾ ਚੱਲ ਰਿਹਾ ਇਸ ਟਾਈਮ।
ਜੀ
ਤਿੰਨ ਵਹੀ ਪਟੇ ਪੂਰੇ ਭਰ ਚੁੱਕੇ ਨੇ। ਤਕਰੀਬਨ 60 ਤੋਂ 65 ਸਾਲ ਦਾ ਰਿਕਾਰਡ ਇੱਕ ਵਹੀ ਪਟੇ 'ਤੇ ਆ ਜਾਂਦਾ।
ਜੀ।
ਹੁਣ ਪੰਡਤ ਮੂਲਾ ਰਾਮ ਜੀ ਦੀ 6ਵੀਂ ਪੀੜ੍ਹੀ ਚੋਂ ਪੰਡਤ ਰਕੇਸ਼ ਮਿਸ਼ਰਾ ਜੀ ਨੇ, ਉਹ ਹੁਣ ਸਾਰਾ ਉੱਥੇ ਰਿਕਾਰਡ ਲਿਖ ਰਹੇ ਨੇ।
ਜੀ।
ਪਰ ਉਹ ਤਰਾਸਦੀ ਸਾਡੀ ਇਹ ਕਹਿ ਲਓ ਵੀ ਹੁਣ ਵਕਤ ਦੇ ਹਿਸਾਬ ਨਾਲ ਉੱਥੇ ਜਾਣਾ ਆਉਣਾ ਘੱਟ ਗਿਆ ਲੋਕਾਂ ਦਾ, ਕੋਈ ਸਮੇਂ ਦੇ ਹਿਸਾਬ ਨਾਲ ਲਾ ਲਓ ਜਾਂ ਤੁਸੀਂ ਕੁਝ ਵੀ ਕਹਿ ਸਕਦੇ ਹੋ।
ਸਮੇਂ ਦੇ ਹਿਸਾਬ ਨਾਲ ਬਦਲਾਅ।
ਉੱਥੋਂ ਜਾ ਕੇ ਸਰ ਮੈਨੂੰ ਪਤਾ ਲੱਗਿਆ ਵੀ ਉੱਥੇ ਨਾ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸੀ, ਇੱਥੇ ਨਾ ਥੋੜ੍ਹਾ ਜਿਹਾ ਹਿੰਦੂ ਜਾਂ ਪੰਡਤ ਜਿਹੜੇ ਵਿਦਵਾਨ ਪੰਡਤ ਸੀ ਉਹਨਾਂ ਦਾ ਬਹੁਤ ਸੀਗਾ ਇੱਥੇ।
ਜੀ।
ਉਹਨਾਂ ਦਾ ਮਤਲਬ ਬੜੇ ਪੜ੍ਹੇ ਲਿਖੇ ਜਾਂ ਸਿਆਣੇ ਵਿਦਵਾਨ ਸੂਝਵਾਨ ਸੀਗੇ।
ਜੀ
ਉਹ ਹਰ ਇੱਕ ਕੋਈ ਵੀ ਕੰਮ ਹੁੰਦਾ ਸੀ ਤਾਂ ਉਹ ਬੜੇ ਸੁਚੱਜਤਾ ਢੰਗ ਨਾਲ ਪਿੰਡ ਦੀ ਅਗਵਾਈ ਵੀ ਕਰਦੇ ਰਹੇ ਨੇ, ਸਾਰਾ ਕੁਝ ਕਰਦੇ ਰਹੇ ਨੇ। ਭਾਈਚਾਰਾ ਪਹਿਲਾਂ ਹੀ ਬਹੁਤ ਸੋਹਣਾ ਇੱਥੇ, ਹਰ ਇੱਕ ਕਾਸਟ ਮਤਲਬ ਹਰ ਇੱਕ ਭਾਈਚਾਰੇ ਨਾਲ ਸੰਬੰਧਿਤ ਲੋਕ ਵੱਸਦੇ ਨੇ।
ਜੀ ਜੀ।
ਅਤੇ ਉਹ ਨਾ ਪਹਿਲਾਂ ਕਈ 100-250 ਸਾਲ ਪਹਿਲਾਂ ਦੀ ਮੈਂ ਜੇ ਤੁਹਾਨੂੰ ਗੱਲ ਕਰਾਂ ਤਾਂ ਇੱਕ ਕੁੱਲੂ ਦੁਸਹਿਰਾ ਭਰਦਾ ਹੁੰਦਾ ਸੀ, ਜੋ ਅੱਜ ਵੀ ਮੈਨੂੰ ਲੱਗਦਾ ਉੱਥੇ ਕੁੱਲੂ ਬਹੁਤ ਮਸ਼ਹੂਰ ਦੁਸਹਿਰਾ ਹਿਮਾਚਲ ਪ੍ਰਦੇਸ਼ ਦੇ ਵਿੱਚ।
ਜੀ ਜੀ
ਹੁਣ ਹਿਮਾਚਲ ਬਣ ਗਿਆ, ਉਦੋਂ ਨਾ ਹਿਮਾਚਲ ਸੀ, ਨਾ ਪਾਕਿਸਤਾਨ ਸੀ, ਨਾ ਹਰਿਆਣਾ ਸੀ, ਉਦੋਂ ਸਿਰਫ ਇਹ ਟੋਟਲ ਸਾਰਾ ਪੰਜਾਬ ਹੀ ਸੀਗਾ।
ਜੀ ਜੀ।
ਅਤੇ ਇੱਥੋਂ ਕੁੱਲੂ ਜਾਣ ਦੇ ਵਾਸਤੇ ਜਿਹੜੇ ਸਾਡੇ ਵਿਦਵਾਨ ਪੰਡਤ ਲੋਕ ਸੀ, ਉਹ ਨਾ ਤਕਰੀਬਨ 2-2.5 ਮਹੀਨੇ ਪਹਿਲਾਂ ਇੱਥੋਂ ਆਪਣੇ ਸਾਜੋ ਸਮਾਨ ਬੰਨ੍ਹ ਕੇ ਪੈਦਲ ਚੱਲ ਪੈਂਦੇ ਹੁੰਦੇ ਸੀ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਕੋਈ ਆਵਾਜਾਈ ਦੇ ਸਾਧਨ ਨਹੀਂ ਸੀ, ਤੁਰ ਕੇ ਜਾਣਾ ਪੈਂਦਾ ਸੀਗਾ।
ਜੀ
ਉੱਥੇ ਜਾਂਦੇ ਸੀ ਤਾਂ ਉੱਥੇ ਜਾ ਕੇ ਉਹ ਜਦੋਂ ਉੱਥੇ ਦੁਸਹਿਰੇ ਨੂੰ ਆਪਣੇ ਰਾਵਣ ਜੀ ਦਹਿਣ ਕਰ ਦਿੰਦੇ ਸੀਗੇ, ਸੌਰੀ ਰਾਮ ਜੀ ਰਾਵਣ ਜੀ ਨੂੰ ਦਹਿਣ ਕਰ ਦਿੰਦੇ ਸੀ।
ਜੀ।
ਉਸ ਤੋਂ ਬਾਅਦ ਸਾਰਾ ਕੰਮ ਨਿਪਟਾ ਕੇ ਉੱਥੋਂ ਫਿਰ ਵਾਪਸ ਚੱਲ ਜਾਂਦੇ ਸੀ। ਮਤਲਬ 2-2.5 ਮਹੀਨੇ ਆਉਣ ਨੂੰ ਲੱਗ ਜਾਂਦੇ ਸੀ, 2-2.5 ਮਹੀਨੇ ਜਾਣ ਨੂੰ ਲੱਗ ਜਾਂਦੇ ਸੀਗੇ।
ਜੀ
ਸੋ ਇਸ ਦੇ ਕਾਰਨ ਇੱਕ ਤਾਂ ਉਹਨਾਂ ਦਾ ਸਮਾਂ ਬੜਾ ਖਰਾਬ ਹੁੰਦਾ ਸੀ। ਫਿਰ ਉਹ ਲੋਕ ਉਹਨਾਂ ਨੇ ਆਪਸ ਵਿੱਚ ਵਿਚਾਰ ਕੀਤੀ ਵੀ ਕਿਉਂ ਨਾ ਇਹ ਜਿਹੜਾ ਦੁਸਹਿਰਾ ਇਹ ਆਪਣੇ ਪਿੰਡ ਹੀ ਰਾਵਣ ਨੂੰ ਆਪਾਂ ਅਗਨ ਭੇਟ ਕਰੀਏ ਅਤੇ ਆਪਣਾ ਇੱਥੇ ਹੀ ਮਨਾਇਆ ਜਾਵੇ।
ਜੀ
ਤੁਸੀਂ ਮਤਲਬ ਸੁਣ ਕੇ ਤੁਹਾਨੂੰ ਬੜੀ ਉਹ ਸਾਨੂੰ ਮਾਣ ਵਾਲੀ ਵੀ ਗੱਲ ਆ ਕਿ ਕੁੱਲੂ ਤੋਂ ਬਾਅਦ ਦੂਜਾ ਦੁਸਹਿਰਾ ਇੱਥੇ ਭਰਨਾ ਸ਼ੁਰੂ ਹੋਇਆ ਪਿੰਡ chanarthal kalan ਦੇ ਵਿੱਚ।
ਜੀ ਜੀ।
ਅਤੇ ਉਸ ਟਾਈਮ ਫਿਰ ਉਹਨਾਂ ਨੇ ਆ ਕੇ ਦੁਸਹਿਰੇ ਵਾਲੇ ਦਿਨ ਸਮਾਗਮ ਦੀ ਤਿਆਰੀ ਕਰੀ।
ਜੀ।
ਸਾਰੇ ਪਿੰਡ ਦੇ ਵਿੱਚ, ਨਗਰ ਦੇ ਵਿੱਚ, ਇਲਾਕੇ ਦੇ ਵਿੱਚ ਸੁਨੇਹੇ ਲਾ ਦਿੱਤੇ ਗਏ ਵੀ ਕੱਲ੍ਹ ਨੂੰ ਦੁਸਹਿਰੇ ਵਾਲੇ ਦਿਨ ਮਤਲਬ ਰਾਵਣ ਨੂੰ ਅਗਨ ਭੇਟ ਕਰਨਾ, ਦਹਿਣ ਕਰਨਾ।
ਜੀ।
ਇਸ ਲਈ ਸਾਰੀ ਸੰਗਤ ਨੂੰ, ਪਿੰਡ ਨਗਰ ਨਿਵਾਸੀਆਂ ਨੂੰ ਬੇਨਤੀ ਆ, ਕੱਲ੍ਹ ਨੂੰ ਇਸੇ ਜਗ੍ਹਾ ਤੇ ਜਿੱਥੇ ਆਪਾਂ ਹੁਣ ਖੜ੍ਹੇ ਆ ਨਾ, ਇਸੇ ਜਗ੍ਹਾ ਤੇ ਇਕੱਤਰ ਕਰੇ ਸੀਗੇ ਲੋਕ ਪਰ ਉਹਦਾ ਇੱਕ ਕਾਰਨ ਇਹ ਹੋਇਆ, ਉਹ ਦੁਸਹਿਰੇ ਵਾਲੇ ਦਿਨ ਸਾਰੀ ਤਿਆਰੀ ਹੋ ਗਈ, ਸਾਰਾ ਮਤਲਬ ਹੋ ਗਿਆ ਸੀ, ਜਿਵੇਂ ਵੀ ਆਪਣਾ ਸਮਾਗਮ ਦੀ ਤਿਆਰੀ ਹੋ ਗਈ ਸੀ।
ਜੀ। ਜੀ।
ਪਰ ਉਹਦਾ ਕਾਰਨ ਇਹ ਰਿਹਾ ਵੀ ਉਸ ਟਾਈਮਾਂ ਦੇ ਵਿੱਚ ਨਾ ਤਾਂ ਕੋਈ ਬਾਹਲੇ ਸੰਚਾਰ ਦੇ ਸਾਧਨ ਸੀ, ਕਿਉਂਕਿ ਇੱਕ ਘਰ ਘਰ ਜਾ ਕੇ ਸੁਨੇਹੇ ਦੇਣੇ ਪੈਂਦੇ ਹੁੰਦੇ ਸੀ ਲੋਕਾਂ ਨੂੰ।
ਜੀ।
ਉਹਨਾਂ ਟਾਈਮਾਂ ਦੇ ਵਿੱਚ ਉਹ ਮੱਝਾਂ ਦੇ ਚੌਣੇ ਖੁੱਲ੍ਹਦੇ ਹੁੰਦੇ ਸੀਗੇ। ਜੇ ਮੈਂ ਗੱਲ ਕਰਾਂ ਤਾਂ ਇੱਧਰ ਚੜ੍ਹਦੇ ਵਾਲੇ ਪਾਸੇ ਸਾਰਾ ਜੰਗਲ ਸੀ ਅਤੇ ਇੱਧਰ ਜਿਹੜੀ ਉਪਜਾਊ ਜ਼ਮੀਨ ਸੀ ਉਹ ਇੱਧਰਲੀ ਸਾਈਡ ਛਿਪਦੇ ਵਾਲੇ ਪਾਸੇ ਸੀਗੀ।
ਜੀ।
ਇੱਧਰ ਹੀ ਤਕਰੀਬਨ ਜ਼ਿਆਦਾ ਜਿਹੜੇ ਮੇਨ ਖੂਹ ਮੰਨੇ ਜਾਂਦੇ ਨੇ ਜੋ ਗਿੜਦੇ ਸੀਗੇ, ਜਿਨ੍ਹਾਂ ਦੇ ਹਲਟ ਗਿੜਦੇ ਸੀਗੇ, 32 ਖੂਹ ਸੀਗੇ ਜੀ ਇੱਥੇ ਸਾਰੇ chanarthal kalan ਦੇ ਵਿੱਚ।
ਜੀ ਜੀ।
ਇੱਧਰ ਕੋਈ ਨਹੀਂ ਸੀ ਹੁੰਦਾ।
ਜੀ।
ਉਹ ਕੁਛ ਤਾਂ ਨਹਿਰ ਦੇ ਵਿੱਚ ਆ ਗਏ, ਉਹ ਉਪਜਾਊ ਜ਼ਮੀਨ ਵੀ ਨਹਿਰ ਦੇ ਵਿੱਚ ਆ ਗਈ ਜਦੋਂ 1960 ਦੇ ਵਿੱਚ ਨਹਿਰ 'ਚ ਪਾਣੀ ਛੱਡਿਆ ਗਿਆ।
ਜੀ।
ਅਤੇ ਉਸ ਤੋਂ ਬਾਅਦ ਜਦੋਂ ਇੱਧਰ ਜੰਗਲਾਂ ਦੇ ਵਿੱਚ ਚਲੇ ਗਏ, ਉਹਦੀ ਹੁਣ ਵੀ ਤੁਹਾਨੂੰ ਇੱਕ ਮਿਸਾਲ ਮਿਲਦੀ ਆ, ਉੱਥੇ ਨਾ ਥੋੜ੍ਹਾ ਅੱਗੇ ਜਾ ਕੇ ਜੌੜੀਆਂ ਖੇਲਾਂ ਨੇ, ਸਿਰਫ ਇੱਕ ਪਾਣੀ ਪੀਣ ਲਈ ਮੱਝਾਂ ਡੰਗਰਾਂ ਨੂੰ ਜਾਂ ਚੌਣਿਆਂ ਨੂੰ ਉਹ ਜੌੜੀਆਂ ਖੇਲਾਂ ਬਣਾਈਆਂ ਹੋਈਆਂ ਸੀਗੀਆਂ, ਬੜੀਆਂ ਪੁਰਾਣੀਆਂ ਨੇ ਉਹ, ਅਤੇ ਉਹ ਹੁਣ ਵੀ ਹੈਗੀਆਂ, ਮੌਜੂਦ ਹੈਗੀਆਂ।
ਜੀ।
ਉਹਨਾਂ ਵਿੱਚ ਲਿਜਾ ਕੇ ਪਾਣੀ ਪਾ ਦਿੰਦੇ ਸੀ, ਉਹ ਡੰਗਰ ਵਗੈਰਾ ਉੱਥੇ ਪਾਣੀ ਪੀ ਲੈਂਦੇ ਸੀ। ਪਰ ਉਹ ਜਦੋਂ ਤੱਕ ਵਾਪਸ ਆਏ ਉਦੋਂ ਤੱਕ ਮਤਲਬ ਕਹਿਣ ਤੋਂ ਭਾਵ ਸਾਰਾ ਨਗਰ ਇਕੱਠਾ ਨਹੀਂ ਹੋ ਸਕਿਆ ਇੱਥੇ ਇਸ ਜਗ੍ਹਾ 'ਤੇ।
ਜੀ। ਜੀ। ਜੀ।
ਫਿਰ ਜਦੋਂ ਤੱਕ ਉਹ ਵਾਪਸ ਆਏ ਉਦੋਂ ਤੱਕ ਨਾ ਜਿਹੜਾ ਸੂਰਜ ਸੀ ਉਹ ਛਿਪ ਗਿਆ ਸੀਗਾ।
ਜੀ।
ਆਪਣੇ ਹੁਣ ਵੀ ਇੱਕ ਰੀਤੀ ਆ ਜਾਂ ਇੱਕ ਚੱਲਦੀ ਪਰੰਪਰਾ ਚੱਲਦੀ ਆ ਰਹੀ ਆ ਵੀ ਜਦੋਂ ਨਾ ਸੂਰਜ ਛਿਪ ਜਾਂਦਾ ਆਪਣੇ ਕਿਸੇ ਦਾ ਦਾਹ ਸੰਸਕਾਰ ਨਹੀਂ ਕਰਦੇ।
ਜੀ। ਜੀ।
ਮੈਂ ਤਾਂ ਮਤਲਬ ਮੈਂ ਇਹੀ ਸਮਝਦਾ ਵੀ ਰਾਵਣ ਦਾ ਵੀ ਇੱਕ ਉਹ ਵਿਦਵਾਨ ਸੀਗਾ ਵੀ ਮਤਲਬ ਉਹਦੇ ਕਰਕੇ ਵੀ ਇਹ ਉਹਨੂੰ ਉਹਦਾ ਸਤਿਕਾਰ ਕਰਦੇ ਹੋਏ ਉਹਨਾਂ ਨੇ ਸੋਚਿਆ ਵੀ ਹੁਣ ਸੂਰਜ ਛਿਪ ਗਿਆ, ਵੀ ਹੁਣ ਆਪਾਂ ਉਹਦਾ ਸੰਸਕਾਰ।
ਜੀ।
ਇਹ ਔਨ ਰਿਕਾਰਡ ਦਰਜ ਨੇ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਨਾ, ਇਹ ਰਿਕਾਰਡਡ ਗੱਲਾਂ ਨੇ, ਮਤਲਬ ਮੈਂ ਕੋਈ ਇਹ ਨਹੀਂ ਵੀ ਇੱਧਰੋਂ ਉੱਧਰੋਂ ਪਤਾ ਕਰਕੇ, ਮੈਂ ਸਾਰਾ ਰਿਕਾਰਡ ਉੱਥੇ ਅੱਜ ਵੀ ਲਿਖਿਆ ਪਿਆ।
ਜੀ ਜੀ। ਤੇ ਤੁਸੀਂ 11 ਸਾਲ ਲਗਾਏ ਨੇ ਇੱਥੇ।
11 ਸਾਲ ਲੱਗੇ ਜੀ। ਅਤੇ ਉਸ ਤੋਂ ਬਾਅਦ ਜਦੋਂ ਫਿਰ ਉਹ ਦੁਸਹਿਰੇ ਵਾਲੇ ਦਿਨ ਇਕੱਠੇ ਨਹੀਂ ਹੋ ਸਕੇ ਸਾਰੇ, ਫਿਰ ਉੱਥੇ ਸਾਰੇ ਭਾਈਚਾਰੇ ਨੂੰ ਸੁਨੇਹਾ, ਜਦੋਂ ਤੱਕ ਹੋਏ ਮਤਲਬ ਇਕੱਠੇ, ਹਨੇਰਾ ਹੋ ਗਿਆ ਸੀਗਾ।
ਜੀ। ਜੀ।
ਫਿਰ ਉਹਨਾਂ ਨੂੰ ਇੱਕ ਸੁਨੇਹਾ ਦਿੱਤਾ ਗਿਆ ਸਾਰਿਆਂ ਨੂੰ ਵੀ ਕੱਲ੍ਹ ਨੂੰ ਭਾਈ ਕੋਈ ਬਾਹਰ ਮੱਝਾਂ ਲੈ ਕੇ ਨਾ ਜਾਇਓ, ਕੱਲ੍ਹ ਨੂੰ ਸਾਰੇ ਪਿੰਡ ਦੇ ਇੱਕ ਇੱਕ ਘਰ ਦਾ ਮੈਂਬਰ ਜ਼ਰੂਰ ਇੱਥੇ ਆਇਓ।
ਜੀ।
ਉਦੋਂ ਰਿਵਾਜ ਸੀ ਵੀ ਜਦੋਂ ਸਾਰੇ ਨਗਰ ਇਕੱਠਾ ਨਹੀਂ ਹੋ ਜਾਂਦਾ, ਸਾਰਾ ਭਾਈਚਾਰਾ ਇਕੱਠਾ ਨਹੀਂ ਹੋ ਜਾਂਦਾ, ਉਦੋਂ ਤੱਕ ਕੋਈ ਵੀ ਸਾਂਝਾ ਪ੍ਰੋਗਰਾਮ ਨਹੀਂ ਸੀ ਕਰਦੇ।
ਜੀ।
ਅਤੇ ਉਦੋਂ ਫਿਰ ਜਦੋਂ ਇੱਥੇ ਸਾਰੇ ਦੂਜੇ ਦਿਨ ਇਕਾਦਸ਼ੀ ਵਾਲੇ ਦਿਨ ਸਾਰੇ ਇੱਥੇ ਇਕੱਠੇ ਹੋਏ, ਇੱਥੇ ਹੀ ਫਿਰ ਰਾਵਣ ਜੀ ਨੂੰ ਦਾਹ ਸੰਸਕਾਰ ਕੀਤਾ ਗਿਆ।
ਜੀ।
ਅਤੇ ਉਸੇ ਦਿਨ ਤੋਂ ਇਹ ਰੀਤ ਚੱਲ ਪਈ ਵੀ ਦੁਸਹਿਰੇ ਵਾਲੇ ਦਿਨ ਤੋਂ ਅਗਲੇ ਦਿਨ ਇਕਾਦਸ਼ੀ ਵਾਲੇ ਦਿਨ ਇੱਥੇ ਰਾਵਣ ਨੂੰ ਦਾਹ ਸੰਸਕਾਰ ਇੱਥੇ ਕੀਤਾ ਜਾਂਦਾ। ਅਤੇ ਇੱਥੋਂ ਹੀ ਬੜਾ ਪੁਰਾਣਾ, ਪਹਿਲਾਂ ਘੋਲ ਹੁੰਦੇ ਰਹੇ, ਫਿਰ ਕਬੱਡੀਆਂ ਚੱਲ ਪਈਆਂ, ਫਿਰ ਹੋਰ ਜੋੜ ਮੇਲੇ, ਵੱਧਦਾ ਵੱਧਦਾ ਸਮੇਂ ਦੀ ਤਕਨੀਕ ਨਾਲ ਬਦਲੀ ਗਿਆ। ਬੜਾ ਇਕੱਠ ਹੁੰਦਾ ਦੁਸਹਿਰੇ ਵਾਲੇ ਦਿਨ ਤਾਂ ਹਰੇਕ ਜਗ੍ਹਾ ਤੁਹਾਨੂੰ ਮਿਲ ਜੂ, ਪਰ ਦੁਸਹਿਰੇ ਤੋਂ ਅਗਲੇ ਦਿਨ ਇੱਥੇ ਤੁਹਾਨੂੰ ਬਹੁਤ ਭਾਰੀ ਇਕੱਠ, ਬਹੁਤ ਭਾਰੀ ਹਰ ਇੱਕ ਰਾਜਨੀਤਿਕ ਲੀਡਰ ਵੀ ਆਉਂਦੇ ਨੇ, ਕਲਾਕਾਰ ਵੀ ਆਉਂਦੇ ਨੇ।
ਜੀ।
ਦੁਸਹਿਰੇ ਆਪਣੇ ਰਾਵਣ ਜੀ ਨੂੰ ਵੀ ਉਸੇ ਦਿਨ ਇੱਥੇ ਦਹਨ ਕਰਿਆ ਜਾਂਦਾ ਤੇ ਸਾਡੇ ਰਾਮਲੀਲਾ ਦੀ ਜਿਹੜੀ ਇੱਥੇ ਪਰੰਪਰਾ ਚੱਲਦੀ ਆ ਰਹੀ ਆ, ਉਹਨੂੰ ਵੀ ਸਮਾਪਤ ਉਸੇ ਦਿਨ ਹੀ ਕੀਤਾ ਜਾਂਦਾ ਹੈਗਾ।
ਤਾਂ ਇੱਕ ਗੱਲ ਇਹ ਵੀ ਹੈ ਕਿ ਪਿੱਛੇ ਜਿਹੜੇ ਬੁੱਤ ਆ ਜਿਹੜਾ ਕੁੰਭਕਰਨ ਦਾ ਹੈ ਉਹ ਸੀਮਿੰਟ ਦਾ, ਤੇ ਰਾਵਣ ਤੇ ਮੇਘਨਾਥ ਦੇ ਪੁਤਲੇ ਲੋਹੇ ਦੇ ਬਣਾਏ ਗਏ ਨੇ, ਤਾਂ ਇਹ ਅਜਿਹਾ ਕਿਉਂ ਕੀਤਾ ਗਿਆ ਹੈ? ਕਿਉਂਕਿ ਆਮ ਜਗ੍ਹਾ ਤੇ ਕਾਗਜ਼ ਦੇ ਪੁਤਲੇ ਬਣਾ ਕੇ ਅੱਗ ਲਗਾ ਦਿੱਤੀ ਜਾਂਦੀ ਹੈ, ਜੋ ਰੀਤੀ ਰਿਵਾਜ ਨੇ ਜਿਹੜੇ ਉਹ ਚੱਲਦੇ ਨੇ ਅਤੇ ਰਾਵਣ ਦਹਨ ਕਰ ਦਿੱਤਾ ਜਾਂਦਾ ਹੈ।
ਦੇਖੋ ਜੀ, ਇਹਦੇ ਵਿੱਚ ਵੀ ਮੈਂ ਤਾਂ ਸਾਡੇ ਜਿਹੜੇ ਨਗਰ ਦੇ ਬਜ਼ੁਰਗ ਨੇ ਉਹਨਾਂ ਦੀ ਬਹੁਤ ਦੂਰ ਅੰਦੇਸ਼ੀ ਇਹ ਚੀਜ਼ ਸਮਝਦਾ।
ਜੀ।
ਇਹਦਾ ਕਾਰਨ, ਵੱਡਾ ਕਾਰਨ ਇਹ ਆ ਵੀ ਆ ਹੁਣ ਲੋਹੇ ਦੇ ਬਣੇ ਹੋਏ ਨੇ ਮੇਘਨਾਥ ਜੀ ਦਾ ਬੁੱਤ ਵੀ ਤੇ ਰਾਵਣ ਜੀ ਦਾ ਬੁੱਤ ਵੀ, ਇਹ ਕਈ ਸਾਲਾਂ ਤੋਂ ਬਣੇ ਹੋਏ ਨੇ, ਪੱਕੇ ਹੀ ਬਣਾ ਕੇ ਰੱਖ ਦਿੱਤੇ ਗਏ ਨੇ।
ਜੀ। ਜੀ।
ਇਹਨਾਂ ਨੂੰ ਰੰਗ ਰੋਗਨ ਕਰਕੇ ਦੁਸਹਿਰੇ ਵਾਲੇ ਦਿਨ ਇੱਥੇ, ਮਤਲਬ ਦੁਸਹਿਰੇ ਦੇ ਦਿਨਾਂ 'ਚ ਇੱਥੇ ਲਿਆ ਕੇ ਅਸੀਂ ਰੱਖ ਦਿੰਦੇ ਹਾਂ।
ਜੀ।
ਤੇ ਤੁਸੀਂ ਮਤਲਬ ਬੜਾ ਹੈਰਾਨ ਹੋਵੋਗੇ ਵੀ ਜਦੋਂ ਨਾ ਇੱਥੇ ਨਾਲ ਸਿੰਘਾਸਨ ਆ, ਤੁਸੀਂ ਬਾਅਦ 'ਚ ਉਹਨੂੰ ਵੀ ਦੇਖਿਓ, ਤੇ ਉੱਥੋਂ ਜਿਹੜੇ ਰਾਮ ਜੀ, ਸੀਤਾ ਜੀ, ਲక్ష్ਮਣ ਜੀ ਦੇ ਰੂਪ ਦੇ ਵਿੱਚ ਜਿਹੜੇ ਬੱਚੇ ਬਾਲ ਬੈਠੇ ਹੁੰਦੇ ਨੇ ਸਾਡੇ, ਉਹ ਉੱਥੋਂ ਆ ਕੇ ਇਹਨਾਂ ਦੇ ਸਿਰਫ ਇੱਕ ਰੀਤੀ ਰਿਵਾਜ ਨਾਲ ਇੱਕ ਉਹ ਜਿਹੜਾ ਹੈਗਾ ਤੀਰ ਛੱਡ ਦਿੰਦੇ ਨੇ, ਮਾਰ ਦਿੰਦੇ ਨੇ, ਤੇ ਉਹਦੇ ਨਾਲ ਇੱਥੇ ਕਿਸੇ ਤਰ੍ਹਾਂ ਦਾ ਕੋਈ ਪੋਲਿਊਸ਼ਨ ਨਹੀਂ ਹੁੰਦਾ, ਕੋਈ ਪਟਾਕੇ ਨਹੀਂ ਚੱਲਦੇ, ਕੋਈ ਕਿਸੇ ਦੀ ਕੋਈ ਜਿੱਦਾਂ ਅੱਜ ਕੱਲ੍ਹ ਕੋਈ BP ਦਾ ਮਰੀਜ਼ ਆ, ਕੁਛ ਆ, ਕੋਈ ਕਿਸੇ ਤਰ੍ਹਾਂ ਦੀ ਕੋਈ ਪੋਲਿਊਸ਼ਨ ਨਹੀਂ।
ਜੀ। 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 ਕੋਈ ਪਟਾਕੇ ਨਹੀਂ ਚੱਲਦੇ।
ਮਤਲਬ ਇੱਥੇ ਸਿਰਫ ਇੱਕ ਵਿਧਾਨ ਜਾਂ ਵਿਧੀ ਵਿਧਾਨ ਆ ਜਿਹੜਾ ਉਹ ਸ਼ੁਰੂ ਇੱਕ ਰੀਤ ਨਿਭਾ ਦਿੰਦੇ ਨੇ, ਤੇ ਉਹ ਤੋਂ ਬਾਅਦ ਇਸ ਨੂੰ ਚੱਕ ਕੇ ਅਸੀਂ ਆਪਣੇ ਟਿਕਾਣਿਆਂ 'ਤੇ ਲਾ ਦਿੰਦੇ ਹਾਂ ਜਿੱਥੇ ਇਹਨਾਂ ਦੀ ਜਗ੍ਹਾ ਬਣੀ ਹੋਈ ਆ।
ਜੀ।
ਅਗਲੇ ਦੁਸਹਿਰੇ ਲਈ ਫੇਰ ਇਹਨਾਂ ਨੂੰ ਤਿਆਰ।
ਤਾਂ ਜਿਹੜਾ ਇਹ ਮੇਘਨਾਥ ਦਾ ਕੁੰਭਕਰਨ ਦਾ ਪੁਤਲਾ ਜਿਹੜਾ ਸੀਮਿੰਟਡ ਬਣਾਇਆ ਹੋਇਆ ਹੈ, ਤਾਂ ਇਹ ਕਦੋਂ ਕੁ ਇੱਥੇ ਲਗਾਇਆ ਗਿਆ ਸੀ, ਇਸ ਬਾਰੇ ਕੋਈ ਅੰਦਾਜ਼ਾ ਹੋਵੇ?
ਇਹ ਤਕਰੀਬਨ ਜੇ ਦੇਖਿਆ ਜਾਵੇ ਤਾਂ ਬਹੁਤ ਪੁਰਾਣਾ ਜੀ। ਇਹ ਬਾਬਾ ਫਕੀਰ ਚੰਦ ਜੀ ਜਿਹੜੇ ਝਾਤੀਆਂ ਦੀ ਸੇਵਾ ਕਰਦੇ, ਜਿਨ੍ਹਾਂ ਨੇ ਝਾਤੀਆਂ ਦੀ ਸੇਵਾ ਸ਼ੁਰੂ ਕਰੀ, ਝਾਕੀ ਇੱਥੇ ਦੀਆਂ ਬਹੁਤ ਮਸ਼ਹੂਰ ਨੇ, ਮਤਲਬ ਕਿ ਇੰਟਰਨੈਸ਼ਨਲ ਲੈਵਲ 'ਤੇ ਵੀ ਅਵਾਰਡ ਹਾਸਲ ਕਰੇ ਹੋਏ ਨੇ।
ਜੀ। ਜੀ। ਜੀ।
ਉਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਪੁਤਲਾ ਨਹੀਂ ਹੁੰਦਾ, ਸਾਡੇ ਪਿੰਡ ਦੇ ਬੱਚੇ ਲਏ ਜਾਂਦੇ ਨੇ।
ਜੀ।
ਤੇ ਉਹ ਕੱਲ੍ਹ ਵੀ ਰਾਤ ਵੀ ਦੋ ਝਾਤੀਆਂ ਆਈਆਂ, ਅੱਜ ਵੀ ਆਉਣੀਆਂ, ਕੱਲ੍ਹ ਨੂੰ ਸਾਰਾ ਦਿਨ ਚੱਲਣੀਆਂ, ਪਰਸੋਂ ਸਾਰਾ ਦਿਨ ਚੱਲਣੀਆਂ।
ਜੀ।
ਤੇ ਇਹ ਬਾਬਾ ਫਕੀਰ ਚੰਦ ਜੀ ਨੇ ਬਣਾਇਆ ਸੀ, ਤੇ ਬਾਬਾ ਪੂਰਨ ਚੰਦ ਜੀ ਉਹਨਾਂ ਦੇ ਅੱਗੇ ਜਿਹੜੇ ਹੁਣ ਪਹਿਲਾਂ ਹਰਮੇਸ਼ ਜੀ ਸੇਵਾ ਕਰਦੇ, ਹੁਣ ਚੌਥੀ ਪੀੜ੍ਹੀ 'ਚ ਕ੍ਰਿਸ਼ਨ ਗੋਪਾਲ ਜੀ ਹੋਣੀ ਨੇ, ਉਹਨਾਂ ਦੇ ਭਰਾ ਨੇ, ਸਾਰੇ ਰਲ ਮਿਲ ਕੇ ਇਹ ਝਾਕੀਆਂ ਦੀ ਸੇਵਾ ਕਰਦੇ ਆ ਰਹੇ ਨੇ।
ਜੀ। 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 ਜੀ।
ਇਹਨਾਂ ਨੇ ਪੱਕਾ ਮਤਲਬ ਤਾਂ ਬਣਾਇਆ ਸੀ, ਉਹੀ ਜਿਹੜੀ ਮੈਂ ਪਹਿਲਾਂ ਗੱਲ ਕਰਕੇ ਹਟਿਆ ਵੀ ਕੋਈ ਕਿਸੇ ਤਰ੍ਹਾਂ ਦਾ ਪੋਲਿਊਸ਼ਨ ਨਹੀਂ, ਕੋਈ ਕੁਛ ਨਹੀਂ।
ਜੀ।
ਇਹ ਰੰਗ ਰੋਗਨ ਇਹਦਾ ਦੁਸਹਿਰੇ ਨੂੰ ਕੀਤਾ ਜਾਂਦਾ ਹੁੰਦਾ। ਪਹਿਲਾਂ ਮੈਂ ਮਤਲਬ ਆਪਣੀ ਸੋਝੀ ਦੇ ਵਿੱਚ ਇਹ ਵੀ ਦੇਖਿਆ ਵੀ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਹੁਣ ਤਾਂ ਖੈਰ ਬਹੁਤ ਮੈਂ ਕਦੇ ਦੇਖਿਆ ਨਹੀਂ ਕਿਉਂਕਿ ਨਵੀਂ ਪੀੜ੍ਹੀ ਆ, ਨਵੀਂ ਜਨਰੇਸ਼ਨ ਆ, ਥੋੜ੍ਹੇ ਜਿਹੇ ਇੱਦਾਂ ਦੇ ਰੀਤੀ ਰਿਵਾਜ ਬਦਲਾਅ ਆ ਰਹੇ ਨੇ।
ਜੀ। ਬਦਲਾਅ ਆਈ ਜਾਂਦੇ
ਪਹਿਲਾਂ ਇਹਨਾਂ ਦੀ ਬਹੁਤ ਪੂਜਾ ਕੁੰਭਕਰਨ ਜੀ ਦੀ ਵੀ ਕੀਤੀ ਜਾਂਦੀ ਹੁੰਦੀ ਸੀ।
ਜੀ।
ਇੱਥੇ ਇੱਕ ਮੇਰੇ ਯਾਦ ਆ, ਇੱਕ ਭਗਤ ਜੀ ਹੁੰਦੇ ਸੀਗੇ, ਉਹ ਸਿਆਲ ਦੇ ਦਿਨਾਂ ਦੇ ਵਿੱਚ ਨਹਿਰ 'ਚੋਂ ਪਾਣੀ ਕੱਢ ਕੇ ਲਿਆ ਕੇ ਇਹਨਾਂ ਨੂੰ ਨਵਾਉਂਦੇ ਹੁੰਦੇ ਸੀ, ਉੱਪਰ ਪੌੜੀ ਲਾ ਕੇ ਨਵਾਉਂਦੇ ਹੁੰਦੇ ਸੀ।
ਜੀ। ਜੀ।
ਹੁਣ ਤਾਂ ਇਹ ਉੱਚਾ, ਜਦੋਂ ਤੋਂ ਉੱਚਾ ਵੀ ਬਹੁਤ ਹੋ ਗਿਆ ਹੁੰਦਾ ਸੀ, ਹੁਣ ਤਾਂ ਸੜਕਾਂ ਉੱਚੀਆਂ ਹੋ ਗਈਆਂ, ਆਲੇ ਦੁਆਲੇ ਟਾਇਲਟ ਲੱਗ ਗਈ ਤੇ ਹੋਰ ਇਹ ਉੱਚਾ ਹੋ ਗਿਆ।
ਸੜਕਾਂ ਉੱਚੀਆਂ ਹੋਈ ਜਾਂਦੀਆਂ।
ਉਦੋਂ ਇਹਨਾਂ ਦੇ ਦੀਵਾ ਵਗੈਰਾ ਵੀ ਲਾਉਂਦੇ ਸੀ, ਸਾਰੀ ਇਹਨਾਂ ਦੀ ਪੂਜਾ ਵੀ ਕਰਦੇ ਸੀਗੇ।
ਜੀ।
ਸੋ ਇਹ ਪਹਿਲਾਂ ਤੋਂ ਹੀ ਚੱਲਦਾ ਆ ਰਿਹਾ। ਇਹ ਮੈਂ ਆਪਣੇ ਸਾਡੇ ਸਿਆਣੇ ਬਜ਼ੁਰਗਾਂ ਦੀ ਦੂਰ ਅੰਦੇਸ਼ੀ ਉਹ ਕਹਿ ਸਕਦਾ ਵੀ ਇਹ ਪੋਲਿਊਸ਼ਨ ਤੋਂ ਰਹਿਤ ਹੀ ਰੱਖੇ ਗਏ।
ਜੀ ਜੀ। ਜਾਂ ਜਦੋਂ ਤੁਸੀਂ ਛੋਟੇ ਹੁੰਦੇ ਸੀ ਤਾਂ ਉਦੋਂ ਇੱਥੇ ਛਿੰਝ ਹੁੰਦੀ ਹੋਣੀ, ਉਸ ਤੋਂ ਬਾਅਦ ਤੁਸੀਂ ਦੱਸਿਆ ਕਿ ਕਬੱਡੀਆਂ ਸ਼ੁਰੂ ਹੋ ਗਈਆਂ। ਹੁਣ ਮੈਂ ਦੇਖ ਰਿਹਾ ਕਿ ਅਜੇ ਪਰਸੋਂ ਨੂੰ ਇੱਥੇ ਦੁਸਹਿਰਾ, ਜਾਣੀ ਕਿ ਇੱਕ ਦਿਨ ਪਹਿਲਾਂ ਹੀ ਦੇਖੋ ਉਰੇ ਕਿਸ ਤਰ੍ਹਾਂ ਬਾਜ਼ਾਰ ਆ ਜਿਹੜਾ ਉਹ ਸਜਿਆ ਹੋਇਆ ਏ। ਜੇ ਆਪਾਂ ਦੇਖੀਏ ਵੱਡੇ ਪੱਧਰ 'ਤੇ ਲੋਕ ਨੇ ਜਿਹੜੇ ਉਹ ਵੀ ਵੱਖ-ਵੱਖ ਜ਼ਿਲ੍ਹਿਆਂ 'ਚੋਂ ਵੀ ਇੱਥੇ ਆਉਂਦੇ ਨੇ, ਕਿਉਂਕਿ ਨਾਲ ਤੁਹਾਡੇ ਪਟਿਆਲਾ ਵੀ ਪੈ ਜਾਂਦਾ ਏ, ਇਹ ਪਿੰਡ ਆ ਜਿਹੜਾ ਫਤਿਹਗੜ੍ਹ ਸਾਹਿਬ 'ਚ ਪੈਂਦਾ ਏ, ਤਾਂ ਲੋਕ ਵੀ ਤੁਹਾਨੂੰ ਜਾਣਦੇ ਹੋਣੇ ਕਿ ਹਾਂ ਭਾਈ ਤੁਹਾਡਾ ਉਹੀ ਪਿੰਡ ਹੈ ਕਿ ਜਿੱਥੇ ਦੁਸਹਿਰਾ ਭਰਦਾ ਏ।
ਇਹ ਤਾਂ ਨਾ ਜਦੋਂ ਮਤਲਬ ਹੁਣ ਮੈਂ ਜਦੋਂ ਇਸ ਲਾਈਨ ਨੂੰ ਫਰੋਲਣਾ ਸ਼ੁਰੂ ਕਰਿਆ ਇਤਿਹਾਸਕ ਤੱਥਾਂ ਨੂੰ, ਮਤਲਬ ਮੈਂ ਬੜਾ ਹੈਰਾਨ ਹੋਇਆ।
ਜੀ। ਜੀ।
ਮੈਨੂੰ ਰਾਜਸਥਾਨ ਦੇ ਹਵਾ ਮਹਿਲ ਦੇ ਵਿੱਚ ਇੱਕ ਵਾਰ ਮੈਂ ਉੱਥੇ ਗਿਆ, ਮੈਨੂੰ ਜਾਣ ਦਾ ਮੌਕਾ ਮਿਲਿਆ।
ਜੀ।
ਉੱਥੇ ਇੱਕ ਪਰਿਵਾਰ ਸੀਗਾ, ਉਹਨਾਂ ਦੀ ਭਾਂਡਿਆਂ ਦੀ ਦੁਕਾਨ ਸੀਗੀ।
ਜੀ।
ਉਹ ਜਿੱਦਾਂ ਆਪਾਂ ਵੈਸੇ ਹੀ ਗੱਲਾਂ ਕਰਦੇ ਕਰਦੇ ਮੈਂ ਉਹਨਾਂ ਨਾਲ ਗੱਲ ਕਰਨ ਲੱਗਾ, ਉਹ ਮੈਨੂੰ ਪੁੱਛਣ ਲੱਗੇ, ਸਰਦਾਰ ਜੀ ਕਹਾਂ ਸੇ ਆਏ ਹੋ? ਮੈਂ ਕਿਹਾ ਜੀ ਸਾਡਾ chanarthal kalan ਪਿੰਡ ਆ ਵੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਪੈਂਦਾ।
ਜੀ।
ਉਹਨਾਂ ਨੇ ਮੈਨੂੰ ਕੁਐਸਚਨ ਕਰਿਆ, ਕਹਿੰਦੇ ਉਹ ਪਟਿਆਲੇ ਜ਼ਿਲ੍ਹੇ ਕੇ ਪਾਸ ਵੀ ਇੱਕ ਚਨਾਰਥਲ ਹੈ। ਮੈਂ ਕਿਹਾ ਜੀ ਉਹੀ ਆ, ਸਾਡਾ ਜ਼ਿਲ੍ਹਾ ਪਹਿਲਾਂ ਪਟਿਆਲਾ ਹੀ ਹੁੰਦਾ ਸੀ, ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਆਇਆ।
ਇੱਕ ਮਿੰਟ ਜੀ, ਰੁਕਿਓ ਨਾ।
ਤੇ ਫਿਰ ਮਤਲਬ ਉਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਵੀ ਆਓ ਮੈਂ ਤੁਹਾਨੂੰ ਇੱਕ ਸਾਡੇ ਬਜ਼ੁਰਗ ਨੂੰ ਮਿਲਾਉਣਾ ਚਾਹੁੰਦਾ। ਉਹਨਾਂ ਦੀ ਥੱਲੇ ਭਾਂਡਿਆਂ ਦੀ ਦੁਕਾਨ ਸੀ, ਉੱਪਰ ਉਹਨਾਂ ਦੀ ਰਿਹਾਇਸ਼ ਸੀ।
ਜੀ।
ਜਦੋਂ ਮੈਂ ਉੱਪਰ ਗਿਆ ਤਾਂ ਉਹਨਾਂ ਦੇ ਬਜ਼ੁਰਗ ਸੀਗੇ, ਉਹ ਵਿਚਾਰੇ ਪਏ ਸੀਗੇ ਮੰਜੇ ਤੇ। ਮੈਂ ਉਹਨਾਂ ਨੂੰ ਜਾ ਕੇ ਬੈਠਿਆ, ਉਹਨਾਂ ਨੇ ਮੈਨੂੰ ਬਿਠਾਇਆ ਕੋਲ ਤੇ ਉਹਨਾਂ ਨੇ ਮੈਨੂੰ ਦੱਸਿਆ, ਮੈਂ ਬੜਾ ਹੈਰਾਨ ਹੋਇਆ। ਉਹ ਕਹਿੰਦੇ ਵੀ ਅਸੀਂ ਨਾ ਇੱਥੋਂ ਰਾਜਸਥਾਨ ਤੋਂ, ਜੈਪੁਰ ਤੋਂ ਤੁਹਾਡੇ ਪਿੰਡ ਚਨਾਰਥਲ ਦੇ ਵਿੱਚ ਦੁਸਹਿਰਾ ਦੇਖਣ ਜਾਂਦੇ ਹੁੰਦੇ ਸੀ, ਪਰ ਮੈਨੂੰ ਲੱਗਦਾ ਉਹ 100 ਸਾਲ ਪੁਰਾਣੀ ਗੱਲ ਕਰਦੇ ਹੁੰਦੇ ਸੀ।
ਜੀ। ਜੀ।
ਜੇ ਮੈਂ ਉਸ ਤੋਂ ਵੀ ਪੁਰਾਣੀ ਗੱਲ ਕਰਾਂ, ਪਾਕਿਸਤਾਨ ਬਣਨ ਤੋਂ ਪਹਿਲਾਂ ਸੰਦਲ ਦੀ ਵਾਰ, ਦੁੱਲੇ ਦੀ ਵਾਰ, ਇਹ ਦੋ ਵਾਰਾਂ ਉੱਥੇ ਬੜੀਆਂ ਮਸ਼ਹੂਰ ਨੇ।
ਜੀ। ਜੀ।
ਉੱਥੋਂ ਇੱਥੇ ਲੋਕ ਆਉਂਦੇ ਹੁੰਦੇ ਸੀਗੇ, ਉਹਨਾਂ ਦੀਆਂ ਸਕੀਰੀਆਂ ਸੀ ਇੱਧਰ ਆਲੇ ਦੁਆਲੇ ਪਿੰਡਾਂ ਦੇ ਵਿੱਚ, ਕਿਉਂਕਿ ਹੋਰ ਲੋਕਾਂ ਕੋਲ ਐਂਟਰਟੇਨਮੈਂਟ ਨਹੀਂ ਸੀਗਾ।
ਜੀ। ਜੀ। ਜੀ।
ਉਹ ਜਦੋਂ ਨਾ ਕੁੱਲੂ ਤੋਂ ਬਾਅਦ ਇੱਥੇ ਦੁਸਹਿਰਾ ਭਰਨਾ ਸ਼ੁਰੂ ਹੋਇਆ, ਉੱਥੇ ਜਾਣਾ ਔਖਾ ਸੀ, ਪਹਾੜੀ ਏਰੀਆ ਸੀ। ਇੱਥੇ ਤਾਂ ਚਲੋ ਫਿਰ ਵੀ ਸਾਈਕਲ ਵਗੈਰਾ ਹੈਗੇ ਸੀਗੇ ਉਸ ਟਾਈਮ, ਤੇ ਉਹਨਾਂ 'ਤੇ ਆਇਆ ਜਾਇਆ ਜਾ ਸਕਦਾ ਸੀਗਾ।
ਜੀ। ਜੀ। ਜੀ।
ਤੇ ਜੇ ਮੈਂ ਤੁਹਾਨੂੰ ਆਪਣੀ ਦੱਸਾਂ ਵੀ ਮੈਂ ਜਦੋਂ ਤੋਂ ਮੈਂ ਸੁਰਤ ਸੰਭਾਲੀ ਆ, ਲਗਭਗ ਇੱਥੋਂ ਟੂਰਨਾਮੈਂਟ ਕਬੱਡੀ ਕੱਪ ਹੁੰਦੇ ਆ ਰਹੇ ਨੇ।
ਜੀ।
ਘੋਲ ਵੀ ਮੈਂ ਦੇਖੇ ਨੇ ਇੱਥੇ, ਰਾਮਲੀਲਾ ਵੀ ਸ਼ੁਰੂ ਤੋਂ ਲੱਗਦੀ ਆ ਰਹੀ ਆ ਇੱਥੇ। ਜਿੱਦਾਂ ਹੈਗੇ ਆਪਣੇ ਆ ਸਾਹਮਣੇ ਮਾੜੀ ਆ ਗੁੱਗਾ ਮਾੜੀ ਜੀ ਦੀ, ਇੱਥੇ ਦੀਵਾਨ ਵੀ ਲੱਗਦੇ ਰਹੇ ਨੇ, ਮੱਘਰ ਦੀਵਾਨਾ ਜੀ ਆਉਂਦੇ ਰਹੇ ਨੇ।
ਜੀ ਜੀ।
ਕਈ ਹੋਰ ਵੀ ਪਾਰਟੀਆਂ, ਫਕੀਰ ਚੰਦ ਪਤੰਗਾ ਜੀ ਜਿਹੜੇ ਚੜ੍ਹਾਈ ਕਰਕੇ ਉਹ ਵੀ ਇੱਥੇ ਆਉਂਦੇ ਰਹੇ ਨੇ।
ਜੀ ਜੀ।
ਅਤੇ ਘੋਲ ਬਹੁਤ ਦੇਰ ਪਹਿਲਾਂ ਹੁੰਦੇ ਸੀ, ਉਸ ਤੋਂ ਬਾਅਦ ਸਮੇਂ ਦੇ ਨਾਲ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਉਹ ਤਕਨੀਕ ਦੇ ਨਾਲ ਬਦਲੀ ਜਾਂਦਾ, ਜਿਵੇਂ ਨਵੀਂ ਜਨਰੇਸ਼ਨ ਆ ਗਈ, ਕੁਛ ਹੋਰ।
ਵੱਡੇ।
ਪਹਿਲਾਂ ਪਹਿਲਾਂ ਢਾਡ ਸਾਰੰਗੀ ਲੱਗਦੇ ਸੀ, ਗਵੱਈਏ ਲੱਗਦੇ ਸੀਗੇ, ਫਿਰ ਹੌਲੀ ਹੌਲੀ ਕਲਾਕਾਰਾਂ ਨੇ ਥਾਂ ਲੈ ਲਈ ਅਤੇ ਇੱਦਾਂ ਇੱਦਾਂ ਕੰਮ ਅੱਗੇ ਅੱਗੇ ਫਿਰ ਐਕਟੀਵੇਟ ਹੋਈ ਗਿਆ।
ਜੀ ਜੀ ਜੀ। ਤਾਂ ਦੁਸਹਿਰੇ ਤੋਂ ਇਲਾਵਾ ਹੋਰ ਵੀ ਤੁਹਾਡੇ ਪਿੰਡ ਵਿੱਚ ਬਹੁਤ ਧਾਰਮਿਕ ਰੀਤੀ ਰਿਵਾਜ ਮਨਾਏ ਜਾਂਦੇ ਨੇ, ਤਾਂ ਹੋਰ ਪਿੰਡ ਦਾ ਕੀ ਕੀ ਇਤਿਹਾਸ ਹੈ, ਕੀ ਕੁਝ ਇੱਥੇ ਮਨਾਇਆ ਜਾਂਦਾ ਹੈ?
ਦੇਖੋ ਜੀ, ਜੇ ਮਤਲਬ ਦੁਸ਼ਹਿਰੇ ਨਾਲ ਸੰਬੰਧਿਤ ਗੱਲਾਂ ਕਰੀਏ ਤਾਂ ਆਪਾਂ ਇੱਥੇ ਜਿਵੇਂ ਹੁਣ ਦੁਸ਼ਹਿਰੇ ਤੋਂ ਬਾਅਦ ਤਕਰੀਬਨ ਮੈਨੂੰ ਲੱਗਦਾ 7 ਤਰੀਕ ਦੀ ਉਹ ਸ਼੍ਰੀ ਭਗਵਾਨ ਵਾਲਮੀਕ ਜਯੰਤੀ ਜੀ ਵੀ ਆ ਰਹੀ ਆ, ਉਦੋਂ ਵੀ ਇੱਥੇ ਰਮਾਇਣ ਦਾ ਪਾਠ ਖੁੱਲ੍ਹਦਾ, ਉਦੋਂ ਵੀ ਝਾਕੀਆਂ ਇਹੀ ਪਰਿਵਾਰ ਜਿਹੜੀ ਮੈਂ ਪਹਿਲਾਂ ਗੱਲ ਕਰੀ, ਇਹੀ ਪਰਿਵਾਰ ਝਾਕੀਆਂ ਵੀ ਕੱਢਦਾ ਅਤੇ ਉਹ ਵੀ ਦੁਸ਼ਹਿਰੇ ਨਾਲ, ਦੁਸ਼ਹਿਰੇ ਤੋਂ ਬਾਅਦ ਸੰਬੰਧਿਤ ਆ।
ਜੀ ਜੀ ਜੀ
ਰਾਮਲੀਲਾ ਤੁਹਾਨੂੰ ਮੈਂ ਦੱਸ ਕੇ ਹਟਿਆ। ਉਸ ਤੋਂ ਪਹਿਲਾਂ ਸਵਾ ਮਹੀਨਾ ਪਹਿਲਾਂ ਉਹ ਸਾਹਮਣੇ ਝੰਡਾ ਮਹਾਂਵੀਰ ਜੀ ਦਾ ਕੱਢਿਆ ਜਾਂਦਾ ਹੈਗਾ।
ਜੀ ਜੀ
ਇਹ ਜਦੋਂ ਇੱਥੋਂ ਰਾਵਣ ਜੀ ਨੂੰ ਅਤੇ ਮੇਘਨਾਥ ਜੀ ਨੂੰ ਅਗਨ ਭੇਟ ਕਰ ਦਿੱਤਾ ਜਾਂਦਾ ਤਾਂ ਇਹੀ ਝੰਡਾ ਅਤੇ ਉਹ ਬਾਲ ਰੂਪ ਵਿੱਚ ਬਣੇ ਹੋਏ ਜਿਹੜੇ ਰਾਮ ਜੀ ਹੁੰਦੇ ਨੇ, ਸੀਤਾ ਜੀ, ਲਕਸ਼ਮਣ ਜੀ, ਉਹ ਉਹਨਾਂ ਨੂੰ ਮੋਢਿਆਂ 'ਤੇ ਚੁੱਕ ਕੇ ਉਹ ਸਥਾਨ ਤੱਕ ਲਿਜਾਇਆ ਜਾਂਦਾ।
ਜੀ
ਝੰਡਾ ਅੱਗੇ ਢੋਲ ਵਜਾ ਕੇ, ਮਤਲਬ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈਗਾ।
ਜੀ
ਜੇ ਇਸ ਤੋਂ ਬਿਨਾਂ ਹੋਰ ਸਾਰੇ ਧਰਮਾਂ ਨਾਲ ਸੰਬੰਧਿਤ ਇੱਥੇ ਜੇ ਆਪਾਂ ਗੁਰੂ ਸਾਹਿਬ ਨਾਲ ਸੰਬੰਧਿਤ ਕਰੀਏ ਤਾਂ ਇੱਥੇ ਹਰ ਇੱਕ ਸਮਾਗਮ, ਗੁਰਪੁਰਬ ਅਤੇ ਹੋਰ ਵੀ ਮਨਾਏ ਜਾਂਦੇ ਨੇ।
ਜੀ
ਜਿੱਦਾਂ ਕੋਈ ਇੱਥੇ ਕੋਈ ਪੀਰਾਂ ਫਕੀਰਾਂ ਦੀਆਂ ਜਗ੍ਹਾ ਵੀ ਹੈਗੀਆਂ, ਉਹਨਾਂ ਦੇ ਅਲੱਗ ਮੇਲੇ ਲਗਾਏ ਜਾਂਦੇ ਨੇ। ਹੋਰ ਵੀ ਮਤਲਬ ਜਿਵੇਂ ਜਿਵੇਂ ਵੀ ਜੋ ਪਿੰਡ ਦੇ ਵਿੱਚ ਇਹਦੇ ਚੱਲਦਾ ਆ ਰਿਹਾ।
ਜੀ
ਸਾਡੇ ਮੰਦਰ ਬਹੁਤ ਸੋਹਣਾ ਬਣਿਆ ਹੋਇਆ, ਦੋ ਗੁਰਦੁਆਰਾ, ਤਿੰਨ ਗੁਰਦੁਆਰਾ ਸਾਹਿਬ ਨੇ, ਮਸਜਿਦ ਦੇ ਵਿੱਚ ਈਦ ਦਾ ਤਿਉਹਾਰ, ਸਾਰੇ ਭਾਈਚਾਰਾ ਬੜਾ ਪ੍ਰੇਮ ਨਾਲ ਰਹਿੰਦਾ ਅਤੇ ਬੜੇ ਪ੍ਰੇਮ ਨਾਲ ਸਾਰੇ ਸਮਾਗਮ ਅਸੀਂ ਇਕੱਠੇ ਹੋ ਕੇ ਮਨਾਉਂਦੇ ਹਾਂ।
ਜੀ ਜੀ। ਸੋ ਪ੍ਰਿਤਪਾਲ ਸਿੰਘ ਜੀ ਨਾਲ ਗੱਲਬਾਤ ਕੀਤੀ ਹੈ, ਇਹਨਾਂ ਨੇ ਆਪਣੇ ਪਿੰਡ ਦਾ ਇਤਿਹਾਸ ਵੀ ਸਾਂਭਿਆ ਏ। ਆਮ ਲੋਕਾਂ ਦੇ ਵਿੱਚ ਰੀਤਾਂ ਬਣ ਜਾਂਦੀਆਂ ਨੇ, ਲੇਕਿਨ ਉਹ ਰੀਤਾਂ ਕਿਵੇਂ ਸ਼ੁਰੂ ਹੁੰਦੀਆਂ ਨੇ ਬਹੁਤੇ ਲੋਕ ਇਹਨਾਂ ਬਾਰੇ ਨਹੀਂ ਜਾਣਦੇ। ਤਾਂ ਇਹਨਾਂ ਵੱਲੋਂ ਆਪਣੀ ਕਿਤਾਬ ਦੇ ਵਿੱਚ ਇਸ ਪਿੰਡ ਦਾ ਇਤਿਹਾਸ ਆ ਜਿਹੜਾ ਉਹ ਸਾਂਭਿਆ ਗਿਆ ਹੈ, ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਤੱਕ ਲੋਕ ਨੇ ਜਿਹੜੇ ਉਹ ਪੜ੍ਹਦੇ ਰਹਿਣਗੇ। ਦੂਜੇ ਪਾਸੇ ਇਸ ਪਿੰਡ ਦਾ ਇਤਿਹਾਸ ਅਸੀਂ ਅੱਜ ਤੁਹਾਡੇ ਰੂਬਰੂ ਕੀਤਾ ਹੈ ਕਿ ਕਿਸ ਪ੍ਰਕਾਰ ਇਸ ਪਿੰਡ ਦੇ ਵਿੱਚ ਦੁਸਹਿਰਾ ਮਨਾਉਣਾ ਹੈ ਜਿਹੜਾ ਉਹ ਸ਼ੁਰੂ ਹੋਇਆ। ਤਾਂ ਇਹ ਬੜੇ ਮਾਣ ਵਾਲੀ ਗੱਲ ਹੈ ਕਿ ਕੁੱਲੂ ਤੋਂ ਬਾਅਦ ਪੰਜਾਬ ਦੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਪਿੰਡ chanarthal kalan ਦਾ ਦੁਸਹਿਰਾ ਹੈ ਜਿਹੜਾ ਉਹ ਸਭ ਤੋਂ ਜ਼ਿਆਦਾ ਮਸ਼ਹੂਰ ਹੈ। ਤਾਂ ਇਹਨਾਂ ਨੇ ਦੱਸਿਆ ਹੈ ਕਿ ਰਾਜਸਥਾਨ ਤੋਂ ਬਜ਼ੁਰਗ 100 ਸਾਲ ਪਹਿਲਾਂ ਇੱਥੇ ਦੁਸਹਿਰਾ ਦੇਖਣ ਲਈ ਆਉਂਦੇ ਹੁੰਦੇ ਸੀ। ਤਾਂ ਇਸ ਪਿੰਡ ਦਾ ਇਤਿਹਾਸ ਤੁਹਾਨੂੰ ਦੱਸਿਆ ਏ ਅਤੇ ਦੱਸਿਆ ਹੈ ਕਿ ਕਿਸ ਪ੍ਰਕਾਰ ਇਹ ਪਿਰਤ ਆ ਜਿਹੜੀ ਉਹ ਪਈ ਸੀ ਦੁਸਹਿਰੇ ਤੋਂ ਇੱਕ ਦਿਨ ਬਾਅਦ ਇਸ ਪਿੰਡ ਦੇ ਵਿੱਚ ਦੁਸਹਿਰਾ ਮਨਾਉਣ ਦੀ। ਤਾਂ ਕੈਮਰਾ ਪਰਸਨ ਗੁਰਪ੍ਰੀਤ ਸਿੰਘ ਗੋਪੀ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ TV NRI ਲਈ ਫਤਿਹਗੜ੍ਹ ਸਾਹਿਬ ਤੋਂ।